ਕੀ ਨਾਮ ਹੈ ਵੀਰੇ?
ਰਾਜਦੀਪ ਸਿੰਘ ਜੀ।
ਰਾਜਦੀਪ, ਕਿਸ ਤਰੀਕੇ ਨਾਲ ਦੇਖਦੇ ਹੋ, ਮੀਂਹ ਪੈ ਰਿਹਾ ਸਵੇਰ ਦਾ ਹੀ ਸੰਗਰੂਰ ਤੋਂ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੀਂਹ ਪੈਣ ਕਾਰਨ ਜੀ ਗਰਮੀ ਤੋਂ ਬਹੁਤ ਰਾਹਤ ਮਿਲੀ ਹੈ ਜੀ, ਤੇ ਪਰ ਕਦੇ ਕਦੇ ਕਿਤੇ ਕਿਤੇ ਬਹੁਤ ਪਰੇਸ਼ਾਨੀ ਵੀ ਆ ਰਹੀ ਹੈਗੀ, ਕਿਉਂਕਿ ਜਗ੍ਹਾ ਜਗ੍ਹਾ ਤੇ ਪਾਣੀ ਖੜ੍ਹਾ ਹੈਗਾ ਜੀ ਤੇ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਤੇ ਉਂਝ ਵੈਸੇ ਗਰਮੀ ਤੋਂ ਰਾਹਤ ਮਿਲੀ ਆ, ਜਿਹੜੇ ਲੋਕ ਝੋਨਾ ਲਾਉਂਦੇ ਨੇ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ।
ਤੇ ਕਿਵੇਂ ਦੇਖਦੇ ਹੋ, ਜੇ ਤੁਸੀਂ ਬਾਜ਼ਾਰ ਜਾਂਦੇ ਹੋ ਇਸ ਟਾਈਮ, ਤੁਸੀਂ ਕਹਿੰਦੇ ਹੋ ਜਗ੍ਹਾ ਜਗ੍ਹਾ ਪਾਣੀ ਖੜਾ ਹੈ, ਜੇ ਕੋਈ ਸਮਾਨ ਲੈਣ ਜਾਓਗੇ ਤੇ ਕਿੰਨੀ ਕੁ ਦਿੱਕਤ ਆਊਗੀ?
ਦਿੱਕਤ ਬਹੁਤ ਆਊਗੀ ਜੀ, ਕਿਉਂਕਿ ਲੱਕ ਲੱਕ ਥਾਈਂ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਹੈਗਾ ਵੀ ਪਾਣੀ ਦਾ ਨਿਕਾਸ ਬਹੁਤ ਘੱਟ ਹੋ ਰਿਹਾ ਹੈਗਾ ਜੀ। ਤੇ ਵੀ ਇਹੋ ਜਿਹਾ ਸਿਸਟਮ ਨਹੀਂ ਹੈਗਾ ਵੀ ਮੀਂਹ ਪਵੇ ਤੇ ਪਾਣੀ ਤੁਰੰਤ ਨਿਕਲ ਜਾਵੇ, ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ ਉਂਝ ਤੇ, ਪਰ ਗਰਮੀ ਤੋਂ ਰਾਹਤ ਮਿਲੀ ਹੈ, ਇਸ ਗੱਲ ਦੀ ਖੁਸ਼ੀ ਸਾਨੂੰ ਬਹੁਤ ਹੋਈ।
ਕਿਉਂਕਿ ਲੋਕ ਪਹਿਲਾਂ ਦੁਆਵਾਂ ਮੰਗਦੇ ਸੀ ਕਿ ਗਰਮੀ ਇੰਨੀ ਜ਼ਿਆਦਾ ਸੀ, 45 ਤੋਂ 50 ਡਿਗਰੀ ਸੈਲਸੀਅਸ ਦੀ ਡਿਗਰੀ ਤੇ ਸੀ ਸੈਲਸੀਅਸ, ਤੇ ਹੁਣ ਮੀਂਹ ਪਿਆ, ਕਿਤੇ ਨਾ ਕਿਤੇ ਖੁਸ਼ ਹੋ?
ਹਾਂਜੀ ਹਾਂ, ਪੂਰਾ ਖੁਸ਼ ਹੈ ਜੀ। ਘਰ ਦੇ ਵਿੱਚ ਰੌਣਕਾਂ ਸਾਰੇ ਪਿੰਡਾਂ ਦੇ ਵਿੱਚ ਜੀ ਉਹਨਾਂ ਤੇ ਆਪਣੇ ਘਰਾਂ ਦੇ ਵਿੱਚ ਬਹੁਤ ਗੁੱਡੀਆਂ ਫੂਕੀਆਂ ਸੀਗੀਆਂ ਵੀ ਮੀਂਹ ਪਵੇ ਤੇ ਕੁਝ, ਤੇ ਮੰਨ ਲਓ ਵੀ ਅੱਜ ਲੋਕ ਬਹੁਤ ਖੁਸ਼ ਨੇਗੇ।
ਰੌਣਕਾਂ ਨੇ। ਤੇ ਤੁਸੀਂ ਝੋਨੇ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਜਿਹੜਾ ਮੀਂਹ ਪਿਆ ਝੋਨੇ ਵਾਲਿਆਂ ਨੂੰ ਕਿੰਨਾ ਕੁ ਫਾਇਦਾ ਹੈ ਇਸ ਮੀਂਹ ਦਾ?
ਇਸ ਮੀਂਹ ਦਾ ਜੀ ਝੋਨੇ ਵਾਲਿਆਂ ਨੂੰ ਬਹੁਤ ਫਾਇਦਾ ਜੀ, ਕਿਉਂਕਿ ਸੂਰਜ ਤਪਦਾ ਹੁੰਦਾ ਜੀ ਤੇ ਦੁਪਹਿਰੇ ਝੋਨਾ ਲਾਉਣਾ ਬਹੁਤ ਔਖਾ ਹੈ ਜੀ, ਤੇ ਹੁਣ ਕੁਝ ਕੁ ਦਿਨ ਰਾਹਤ ਮਿਲੂਗੀ।
ਕੀ ਨਾਮ ਹੈ ਵੀਰ ਜੀ?
ਅਮਰਜੀਤ ਵੀਰੇ।
ਅਮਰਜੀਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਸੰਗਰੂਰ ਦੇ ਵਿੱਚ ਸਵੇਰ ਦਾ ਮੀਂਹ ਪੈ ਰਿਹਾ, ਕਿੰਨੀ ਕੁ ਰਾਹਤ ਹੈ?
ਬਹੁਤ ਵਧੀਆ ਰਾਹਤ ਹੈ ਵੀਰੇ। ਮਸਾਂ ਇੰਨੀ ਗਰਮੀ ਤੇ ਗਰਮੀ ਦੇ ਕਾਰਨ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੇ ਨਾ, ਤੇ ਜੀਰੀਆਂ ਦਾ ਸਮਝ ਲਓ ਵੀ ਪਾਣੀ ਵੀ ਪੂਰਾ ਨਹੀਂ ਹੁੰਦਾ ਸੀ ਲੋਕਾਂ ਦੇ, ਜਿਵੇਂ ਜੀਰੀਆਂ ਲਾ ਰਹੇ ਨੇ। ਤੇ ਚੱਲ ਮੰਨ ਕੇ ਚਲੋ ਮਹਾਰਾਜ ਨੇ ਸੁਣ ਲਈ, ਚਲੋ ਰੱਬ ਨੇ ਮੀਂਹ ਪਾਤਾ, ਵਧੀਆ ਪਾਤਾ, ਹੁਣ ਬਹੁਤ ਰਾਹਤ ਮਿਲ ਗਈ ਲੋਕਾਂ ਨੂੰ, ਵਧੀਆ ਸਕੂਨ ਮਿਲੂਗਾ 2-4 ਦਿਨ ਜਿੰਨਾ ਕੁ ਵੀ ਫਾਇਦਾ ਹੋਊਗਾ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੀਂਹ ਕਰਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਪਾਣੀ ਖੜ ਗਿਆ, ਨੁਕਸਾਨ ਵੀ ਹੈ?
ਨੁਕਸਾਨ ਤਾਂ ਹੈਗਾ, ਉਹ ਤਾਂ ਵੀਰੇ ਇਹਨਾਂ ਦੀ ਸਰਕਾਰਾਂ ਦੀ ਜਾਂ ਕੋਈ ਵੀ ਆਪਣੇ ਸੰਗਰੂਰ ਦਾ ਤੁਹਾਡਾ MC ਜਾਂ ਵਗੈਰਾ ਕੋਈ ਵੀ ਆ, ਉਹ ਤਾਂ ਆਪ ਦੇਖੇ ਨਾ ਜਿਹੜੇ ਇਹ ਬਣਾਉਂਦੇ ਨੇ ਜਾਂ ਇਹਦੇ ਵਿੱਚ ਹਿੱਸੇਦਾਰੀ ਕਰਕੇ ਵਾਲਾ ਨਸ਼ਟ ਕਰਦੇ ਨੇ, ਚੀਜ਼ ਪੂਰੀ ਨਿਕਲਦੀ ਨਹੀਂ, ਉਹ ਤਾਂ ਫਿਰ ਨੁਕਸਾਨ ਤਾਂ ਹੋਣਾ ਹੀ ਹੋਣਾ। ਜੇ ਪ੍ਰੋਪਰ ਉਹ ਚੀਜ਼ ਦਾ ਵਧੀਆ ਕੰਮ ਕੀਤਾ ਜਾਵੇ ਤਾਂ ਨਿਕਾਸ ਵੀ ਵਧੀਆ ਹੋ ਸਕਦਾ।
ਗੁੱਡੀਆਂ ਫੂਕੀਆਂ ਗਈਆਂ ਸੀ, ਮੀਂਹ ਨਹੀਂ ਪੈ ਰਿਹਾ ਸੀ, ਗਰਮੀ ਜ਼ਿਆਦਾ ਸੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਇਸ ਚੀਜ਼ ਦਾ ਵੀ ਅਸਰ ਹੈ?
ਅਸਰ ਹੈਗਾ ਵੀਰੇ, ਉਹ ਬਹੁਤ ਵਧੀਆ ਪੁਰਾਣੀ ਰੀਤ ਚੱਲ ਰਹੀ ਆ ਉਹ ਚੀਜ਼। ਪਹਿਲਾਂ ਇਹ ਚੀਜ਼ ਪੁਰਾਣੇ ਜਿੰਨੇ ਬਜ਼ੁਰਗ ਦੇ ਜਾਂ ਬੁੜੀਆਂ ਦੀਆਂ ਇਕੱਠੇ ਹੋ ਕੇ ਸੂਈਆਂ ਦੇ ਉੱਪਰ ਜਾਂਦੇ ਤੇ ਉੱਥੇ ਜਾ ਕੇ ਗੁੱਡੀ ਫੂਕਦੇ ਤੇ ਤਾਂ ਉਹ ਚੀਜ਼ ਮਹਾਰਾਜ ਸੁਣਦਾ ਤੀ, ਤਾਂ ਬਾਰਿਸ਼ ਜ਼ਰੂਰ ਹੁੰਦੀ ਸੀ।
ਕੀ ਨਾਮ ਹੈ ਅੰਕਲ ਜੀ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਸਵੇਰ ਦਾ ਮੀਂਹ ਪੈ ਰਿਹਾ, ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੀ ਹੈ?
ਬਹੁਤ ਬਹੁਤ ਜ਼ਿਆਦਾ ਮੀਂਹ ਬਹੁਤ ਜ਼ਿਆਦਾ ਪਿਆ, ਸੰਗਰੂਰ ਚ ਤਾਂ ਬਾਹਲਾ ਹੀ ਪਿਆ।
ਗਰਮੀ ਤੋਂ ਬਾਅਦ ਜਦੋਂ ਇਹ ਰਾਹਤ ਮਿਲੀ ਹੈ, ਕਿੰਨਾ ਕੁ?
ਮੈਂ ਕਹਿੰਦਾ ਮੇਰੇ ਪੈਰ ਮੱਚਦੇ ਤੇ ਇੱਥੇ ਬੈਠੇ ਤੇ, ਹੁਣ ਬਹੁਤ ਠੀਕ ਹੈ, ਬਹੁਤ ਮਾਹੌਲ ਠੀਕ ਹੈ।
ਨੁਕਸਾਨ ਕੀ ਹੈ ਇੰਨਾ ਜ਼ਿਆਦਾ ਜਿਹੜਾ ਲਗਾਤਾਰ?
ਨੁਕਸਾਨ ਤਾਂ ਹੁਣ ਆਇਆ ਜੀ, ਥੋੜਾ ਬਹੁਤਾ ਨੁਕਸਾਨ ਵੀ ਹੁੰਦਾ, ਥੋੜਾ ਬਹੁਤਾ ਫਾਇਦਾ ਵੱਧ ਹੁੰਦਾ।
ਝੋਨੇ ਵਾਲਿਆਂ ਨੂੰ ਕਿੰਨਾ ਫਾਇਦਾ ਜੀ?
ਵੱਧ ਤੋਂ ਵੱਧ ਜ਼ਿਆਦਾ ਫਾਇਦਾ ਝੋਨੇ ਵਾਲਿਆਂ ਨੂੰ ਹੈ।
ਤੇ ਜਿਵੇਂ ਆਪਾਂ ਬਾਜ਼ਾਰਾਂ ਦੀ ਗੱਲ ਕਰੀਏ, ਜਿੱਥੇ ਆਪਾਂ ਖੜੇ ਹਾਂ, ਉਹਦੇ ਵਿੱਚ ਤੁਸੀਂ ਵਿੱਚ ਪਾਣੀ ਦੇਖ ਸਕਦੇ ਹੋ ਕਿ ਜਿਹੜੀ ਗੱਡੀਆਂ ਮੋਟਰਸਾਈਕਲ ਲੰਘ ਰਹੇ ਨੇ, ਬੜੀ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ।
ਉਹ ਤਾਂ ਕਰਨਾ ਹੀ ਪੈਂਦਾ ਜੀ, ਕਿਤੇ ਨੀਵਾਂ ਥਾਂ ਹੁੰਦਾ, ਕਿਤੇ ਉੱਚਾ ਹੁੰਦਾ, ਉੱਥੇ ਉਹਦਾ ਕਰਨਾ ਹੀ ਪੈਂਦਾ। ਉਹ ਦਾਤੇ ਨੇ ਸੁਣ ਲਈ, ਇੰਨੀ ਬਹੁਤ ਹੈ।
ਅੰਕਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਗੁੱਡੀਆਂ ਫੂਕੀਆਂ ਗਈਆਂ ਸੀ ਪਿੱਛੇ ਦੀ ਕਿ ਮੀਂਹ ਨਹੀਂ ਪੈ ਰਿਹਾ ਸੀ, ਤੁਹਾਨੂੰ ਲੱਗਦਾ ਵੀ ਉਸ ਚੀਜ਼ ਦਾ ਵੀ ਅਸਰ ਹੈ?
ਹਾਲਾ ਹੋਵੇ ਕਿਵੇਂ ਨਾ ਜੀ, ਫਰਕ ਤਾਂ ਹੈ। ਪੁਰਾਣੇ ਜ਼ਮਾਨੇ 'ਚ ਗੁੱਡੀਆਂ ਹੀ ਫੂਕ ਕੇ ਮੀਂਹ ਪੈਂਦਾ ਸੀ। ਆਹ ਇੱਕ ਦੋ ਪਿੰਡਾਂ 'ਚ, ਨਾਭੇ ਕੋਲੇ ਥੂਹੀ ਪਿੰਡ ਫੂਕੀਆਂ ਨੇ, ਬਹੁਤ ਮੀਂਹ ਪਿਆ।
ਭਵਾਨੀਗੜ੍ਹ ਵੀ ਫੂਕੀ ਗਈ।
ਅੱਛਾ ਜੀ, ਉਹ ਤਾਂ ਖੈਰ ਪਤਾ ਨਹੀਂ ਮੈਨੂੰ, ਥੂਹੀ ਦਾ ਤਾਂ ਪਤਾ ਹੈ ਜੀ।
ਤੇ ਠੀਕ ਹੈ ਹੁਣ?
ਹਾਂ, ਬਹੁਤ ਠੀਕ ਠਾਕ।
ਲਗਾਤਾਰ ਮੀਂਹ ਪੈ ਰਿਹਾ, ਨੁਕਸਾਨ ਤਾਂ ਨਹੀਂ ਜ਼ਿਆਦਾ?
ਕੋਈ ਨੁਕਸਾਨ ਨਹੀਂ ਜੀ, ਪਾਣੀ ਥੱਲੇ ਬਹੁਤ ਲੈਵਲ ਥੱਲੇ ਹੈ। ਇਹ ਕਿਹੜਾ ਮੀਂਹ ਹੈ, ਤਾਂ ਕੋਈ ਖਾਸ ਨਹੀਂ ਜੀ।